ਮੈਂ ਰਣਜੀਤ ਸਿੰਘ, SHO Bholath, ਅੱਜ ਚਾਰਜ ਜਿਹੜਾ ਸੰਭਾਲਿਆ ਹੈ। ਸਾਡੇ ਮਾਨਯੋਗ SSP ਸਾਹਿਬ ਜੀ ਗੌਰਵ ਤੂਰਾ ਜੀ, DSP Karnail Singh ji ਦੇ ਨਿਰਦੇਸ਼ਾਂ ਮੁਤਾਬਕ ਜੋ ਵੀ ਅਸੀਂ ਟੀਮਾਂ ਬਣਾਈਆਂ ਨਸ਼ਿਆਂ ਵਿਰੁੱਧ, ਉਹਦੇ ਵਿਰੁੱਧ ਵੱਧ ਤੋਂ ਵੱਧ ਅਸੀਂ ਕੰਮ ਕਰਾਂਗੇ ਜੀ। ਲੋਕਾਂ ਨੂੰ ਵੀ ਅਪੀਲ ਹੈ ਜੀ, ਨਸ਼ਿਆਂ ਵਿਰੁੱਧ ਜੋ ਵੀ ਕਾਰਵਾਈ ਸਰਕਾਰ ਦੀ ਚੱਲ ਰਹੀ ਆ, ਉਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਜੀ।
ਔਰ ਜਿਹੜੇ ਮਾੜੇ ਅਨਸਰ ਆ ਜੋ ਜੁਰਮ ਕਰਦੇ ਆ, ਉਹਨਾਂ ਨੂੰ ਕੀ ਹੈਗੀ ਆ ਤਾੜਨਾ?
ਮਾੜੇ ਅਨਸਰਾਂ ਨੂੰ ਇਹੀ ਤਾੜਨਾ ਆ ਵੀ ਜਾਂ ਤਾਂ ਆਪਣਾ ਕੰਮ ਬੰਦ ਕਰ ਦਿਓ ਜਾਂ ਫਿਰ ਸਾਡੇ ਨਾਲ ਫੇਸ ਕਰਨ ਦਾ ਇਰਾਦਾ ਰੱਖੋ।
ਭੁਲੱਥ ਸ਼ਹਿਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਟ੍ਰੈਫਿਕ ਦੀ ਸਮੱਸਿਆ ਪਿਛਲੇ ਸਮੇਂ ਤੋਂ ਕਾਫੀ ਹੈਗੀ ਹੈ, ਇਹਦੇ ਵਿੱਚ ਕੀ ਉਪਰਾਲੇ ਕੀਤੇ ਜਾਣਗੇ?
ਅਸੀਂ ਇਹਦੇ ਬਾਰੇ ਮੈਨੂੰ ਪਤਾ ਲੱਗਾ ਹੈ ਕਿਉਂਕਿ ਮੈਂ ਅੱਜ ਹੀ ਚਾਰਜ ਸੰਭਾਲਿਆ ਆ। ਅਸੀਂ ਕੋਸ਼ਿਸ਼ ਕਰਾਂਗੇ, ਦੁਕਾਨਦਾਰਾਂ ਨਾਲ ਵੀ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਅਸੀਂ ਇਹ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾ ਸਕੀਏ। ਮੈਂ ਰਣਜੀਤ ਸਿੰਘ, SHO Bholath, ਅੱਜ ਚਾਰਜ ਜਿਹੜਾ ਸੰਭਾਲਿਆ ਹੈ। ਸਾਡੇ ਮਾਨਯੋਗ SSP ਸਾਹਿਬ ਜੀ ਗੌਰਵ ਤੂਰਾ ਜੀ, DSP Karnail Singh ji ਦੇ ਨਿਰਦੇਸ਼ਾਂ ਮੁਤਾਬਕ ਜੋ ਵੀ ਅਸੀਂ ਟੀਮਾਂ ਬਣਾਈਆਂ ਨਸ਼ਿਆਂ ਵਿਰੁੱਧ, ਉਹਦੇ ਵਿਰੁੱਧ ਵੱਧ ਤੋਂ ਵੱਧ ਅਸੀਂ ਕੰਮ ਕਰਾਂਗੇ ਜੀ। ਲੋਕਾਂ ਨੂੰ ਵੀ ਅਪੀਲ ਹੈ ਜੀ, ਨਸ਼ਿਆਂ ਵਿਰੁੱਧ ਜੋ ਵੀ ਕਾਰਵਾਈ ਸਰਕਾਰ ਦੀ ਚੱਲ ਰਹੀ ਆ, ਉਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਜੀ।
ਔਰ ਜਿਹੜੇ ਮਾੜੇ ਅਨਸਰ ਆ ਜੋ ਜੁਰਮ ਕਰਦੇ ਆ, ਉਹਨਾਂ ਨੂੰ ਕੀ ਹੈਗੀ ਆ ਤਾੜਨਾ?
ਮਾੜੇ ਅਨਸਰਾਂ ਨੂੰ ਇਹੀ ਤਾੜਨਾ ਆ ਵੀ ਜਾਂ ਤਾਂ ਆਪਣਾ ਕੰਮ ਬੰਦ ਕਰ ਦਿਓ ਜਾਂ ਫਿਰ ਸਾਡੇ ਨਾਲ ਫੇਸ ਕਰਨ ਦਾ ਇਰਾਦਾ ਰੱਖੋ।
ਭੁਲੱਥ ਸ਼ਹਿਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਟ੍ਰੈਫਿਕ ਦੀ ਸਮੱਸਿਆ ਪਿਛਲੇ ਸਮੇਂ ਤੋਂ ਕਾਫੀ ਹੈਗੀ ਹੈ, ਇਹਦੇ ਵਿੱਚ ਕੀ ਉਪਰਾਲੇ ਕੀਤੇ ਜਾਣਗੇ?
ਅਸੀਂ ਇਹਦੇ ਬਾਰੇ ਮੈਨੂੰ ਪਤਾ ਲੱਗਾ ਹੈ ਕਿਉਂਕਿ ਮੈਂ ਅੱਜ ਹੀ ਚਾਰਜ ਸੰਭਾਲਿਆ ਆ। ਅਸੀਂ ਕੋਸ਼ਿਸ਼ ਕਰਾਂਗੇ, ਦੁਕਾਨਦਾਰਾਂ ਨਾਲ ਵੀ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਅਸੀਂ ਇਹ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾ ਸਕੀਏ।